ਮਨੁੱਖ ਨੂੰ ਜੀਵਨ ਦੇ ਵਿੱਚ ਵਿਚਰਦਿਆਂ, ਗ੍ਰਸਤੀ ਜੀਵਨ ਦੇ ਵਿੱਚ ਵਿਚਰਦਿਆਂ ਕਈ ਵਾਰੀ ਚਿੰਤਾ ਖਾਣ ਲੱਗ ਜਾਂਦੀ ਹੈ। ਸਿਆਣਿਆਂ ਦਾ ਵੀ ਕਥਨ ਹੈ, ਚਿੰਤਾ ਕਹਿੰਦੇ ਜਿਹੜੀ ਇਹ ਚਿਖਾ ਬਰਾਬਰ ਹੁੰਦੀ ਹੈ। ਚਿਖਾ ਕੀ ਹੁੰਦੀ ਹੈ? ਜਿਹੜੀ ਬੰਦੇ ਨੂੰ ਸਾੜ ਦੇਵੇ। ਇਸੇ ਤਰ੍ਹਾਂ ਉਹਨੂੰ ਚਿਖਾ ਦੇ ਬਰਾਬਰ ਕਿਉਂ ਕਿਹਾ ਹੈ? ਚਿੰਤਾ ਜਿਹੜੀ ਆ ਉਹ ਹੌਲੀ ਹੌਲੀ ਜਿਵੇਂ ਥੋੜ੍ਹੀ ਜਿਹੀ ਅੱਗ ਨਾਲ ਲੱਕੜਾਂ ਦਾ ਢੇਰ ਮੱਚ ਜਾਂਦਾ, ਉਹ ਸਰੀਰ ਨੂੰ ਖਤਮ ਕਰ ਦਿੰਦੀ ਹੈ। ਐਸੀ ਚੀਜ਼ ਹੈ ਚਿੰਤਾ। ਕੋਈ ਹੱਲ ਨਹੀਂ ਕਿਸੇ ਬਿਪਤਾ ਦਾ, ਕਿਸੇ ਕੰਮ ਦਾ, ਕਿਸੇ ਘਾਟੇ ਦਾ। ਤੁਹਾਨੂੰ ਕੋਈ ਘਾਟਾ ਪੈ ਗਿਆ, ਤੁਹਾਡਾ ਕੋਈ ਨੁਕਸਾਨ ਹੋ ਗਿਆ, ਤੁਸੀਂ ਚਿੰਤਾ ਕਰਨ ਬਹਿ ਜਾਓ, ਪਰ ਉਹ ਭਾਵੇਂ ਇੱਕ ਸਾਲ ਚਿੰਤਾ ਕਰਦੇ ਰਹੋ, ਪਰ ਉਹ ਹੱਲ ਨਹੀਂ ਹੋਏਗਾ। ਆਖੋ ਸਤਿਨਾਮ। ਕਿਉਂਕਿ ਚਿੰਤਾ ਹੱਲ ਨਹੀਂ ਹੈ। ਚਿੰਤਾ ਛੱਡ ਕੇ ਕੁਛ ਕਰ ਲੈਣਾ ਹੱਲ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਸਮਝਾਉਂਦੇ ਆ ਵੀ ਤੂੰ ਚਿੰਤਾ ਨਾ ਕਰ। ਤਾਂ ਆਪਾਂ ਇੱਥੋਂ ਗੱਲ ਸ਼ੁਰੂ ਕੀਤੀ ਹੈ ਕਿ ਮਨੁੱਖ ਹਰ ਵੇਲੇ ਉਹਦੇ ਕੋਲ ਕੁਛ ਆ ਗਿਆ, ਉਹਨੇ ਤਾਂ ਵੀ ਚਿੰਤਾ ਕਰਨੀ ਆ, ਕੁਛ ਨਹੀਂ ਆਇਆ ਉਹ ਤਾਂ ਵੀ ਚਿੰਤਾ ਕਰਦਾ ਰਹਿੰਦਾ ਹੈ। ਸੋਚਦੇ ਰਹਿਣਾ, ਦਿਮਾਗ ਤੇ ਬੋਝ ਦੇ ਦੇਣਾ। ਜਿਹੜਾ ਮਨੁੱਖ ਰਾਤ ਨੂੰ ਚਿੰਤਾ ਵਿੱਚ ਸੌਂਦਾ ਹੈ, ਜਿਹੜੇ ਕਹਿੰਦੇ ਆ ਨਾ ਮੇਰਾ ਸਿਰ ਭਾਰੀ ਰਹਿੰਦਾ ਹੈ, ਉਹਨਾਂ ਦਾ ਸਿਰ ਭਾਰੀ ਰਹਿੰਦਾ ਜਿਹੜੇ ਚਿੰਤਾ ਵਿੱਚ ਸੌਂ ਜਾਂਦੇ ਆ। ਆਖੋ ਸਤਿਨਾਮ। ਕਿਉਂਕਿ ਸਰੀਰ ਪਿਆ ਹੈ ਪਰ ਮਨ ਸੁੱਤਾ ਨਹੀਂ, ਦਿਮਾਗ ਸੁੱਤਾ ਨਹੀਂ, ਦਿਮਾਗ ਜਾਗਦਾ ਹੈ। ਫੁਰਨੇ ਆਉਂਦੇ ਆ, ਸੁਪਨੇ ਆਉਂਦੇ ਆ। ਜਿਸ ਦਿਨ ਥੋੜ੍ਹੀ ਜਿਹੀ ਅਸਲੀ ਨੀਂਦ ਆਉਂਦੀ ਹੈ ਸਾਨੂੰ, ਉਦਣ ਸਾਨੂੰ ਇੱਦਾਂ ਲੱਗੂ ਸਵੇਰੇ ਉੱਠ ਕੇ ਜਿਵੇਂ ਬੋਝ ਲਹਿ ਗਿਆ ਹੋਵੇ, ਹੌਲਾ ਹੌਲਾ ਮਹਿਸੂਸ ਹੁੰਦਾ ਹੈ, ਕਿਉਂਕਿ ਉਹ ਸੋਚਦਾ ਹੈ। ਚਿੰਤਾ ਛੱਡ ਦੇ, ਮਹਾਰਾਜ ਕਹਿੰਦੇ ਇਹ ਕੋਈ ਹੱਲ ਨਹੀਂ ਕਿਸੇ ਵੀ ਕੰਮ ਦਾ, ਕਿਸੇ ਵੀ ਘਾਟੇ ਦਾ।
ਫਿਕਰ ਕਰਨ ਨਾਲ ਕਦੇ ਹੱਲ ਹੋਇਆ ਹੁੰਦਾ? ਆਟੋਮੈਟਿਕ ਹੈ, ਪਰ ਕੰਟਰੋਲ ਸਾਰਿਆਂ ਨੂੰ ਹੁੰਦਾ, ਸਾਰਿਆਂ ਨੂੰ ਹੋ ਜਾਂਦਾ। ਆਪਾਂ ਨੂੰ ਸਾਰਿਆਂ ਨੂੰ ਹੁੰਦੀ ਹੈ ਚਿੰਤਾ, ਮੱਲੋ ਮੱਲੀ ਹੁੰਦੀ ਹੈ। ਬੰਦਾ ਇਹ ਵੀ ਕਹਿ ਦਿੰਦਾ ਕਰੀਏ ਕੀ, ਮੱਲੋ ਮੱਲੀ ਹੁੰਦੀ ਹੈ। ਨਹੀਂ, ਫਿਰ ਬਾਣੀ ਪੜ੍ਹਨ ਦਾ ਕੀ ਫਾਇਦਾ? ਆਖੋ ਸਤਨਾਮ। ਚਿੰਤਾ ਵੀ ਕਰੀ ਜਾਨਾ, ਬਾਣੀ ਵੀ ਪੜ੍ਹੀ ਜਾਨਾ, ਸ਼ਬਦ ਵੀ ਪੜ੍ਹੀ ਜਾਨਾ। ਨਾਨਕ ਚਿੰਤਾ ਮਤ ਕਰੋ। ਕੀ ਕਹਿੰਦੇ ਆ ਮਹਾਰਾਜ? ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਉਹਨੂੰ ਚਿੰਤਾ ਹੈ ਜਿਹਨੇ ਜਲ ਮੈ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਜਲ ਵਿੱਚ ਥਲ ਵਿੱਚ ਪੈਦਾ ਕੀਤੇ ਹੈ, ਉਹਨਾਂ ਨੂੰ ਵੀ ਉਹ ਰਿਜ਼ਕ ਪਹੁੰਚਾਉਂਦਾ ਹੈ। ਪੱਥਰ ਜਿਹਦੇ ਵਿੱਚ ਕੋਈ ਰਸਤਾ ਨਹੀਂ ਹੁੰਦਾ ਜਾਣ ਨੂੰ, ਅੰਦਰ ਕੀੜਾ ਹੈ, ਪਰ ਉਹਨੂੰ ਵੀ ਭੋਜਨ ਪਹੁੰਚਾ ਰਿਹਾ ਹੈ ਯੋਗਤਾ ਮੁਤਾਬਕ। ਜਿਹੋ ਜਿਹੇ ਕਰਮ ਕੀਤੇ ਆ ਉਹੋ ਜਿਹੀ ਡਿਊਟੀ ਫਿਰ ਸਾਡੀ ਲੱਗੀ ਹੈ, ਓਨਾ ਕੁ ਸਾਨੂੰ ਮਿਲ ਰਿਹਾ। ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈ ਜੰਤ ਉਪਾਇਨ ਤਿਨਾ ਪੇ ਰੋਜੀ ਦੇ। ਨਾ ਕਰ ਚਿੰਤ ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾਂ ਸਭ ਤੈ। ਜਦੋਂ ਇਦਾਂ ਸ਼ਬਦ ਪੜ੍ਹਾਂਗੇ, ਸਾਨੂੰ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਵੀ ਗੁਰੂ ਜੀ ਸਾਨੂੰ ਗਿਆਨ ਸਮਝਾਈ ਜਾਂਦੇ ਆ ਇੰਨਾ ਸੋਹਣਾ, ਤੇ ਅਸੀਂ ਅਖੰਡ ਪਾਠ ਝੱਲੀ ਚੱਲੀ ਜਾਂਦਾ ਹੁੰਦਾ ਤੇ ਕਾਮਾਂ ਰੋਲੀ ਪਈ ਹੁੰਦੀ ਹੈ, ਕੋਈ ਤਿਆਰ ਹੋ ਰਿਹਾ ਹੁੰਦਾ, ਕੋਈ ਇੱਧਰ ਭੱਜਿਆ ਹੁੰਦਾ, ਕੋਈ ਇੱਧਰ ਨੱਠਿਆ ਹੁੰਦਾ, ਪਤਾ ਕਿੱਥੋਂ ਲੱਗਣਾ ਹੈ। ਅਖੰਡ ਪਾਠ ਸਾਰਾ ਹੋ ਗਿਆ, ਮਹਾਰਾਜ ਚਲੇ ਵੀ ਗਏ, ਪਤਾ ਹੀ ਨਹੀਂ ਲੱਗਿਆ ਕਿਸੇ ਗੱਲ ਦਾ। ਜੇ ਪਰਿਵਾਰ ਨੂੰ ਇਕੱਠਾ ਕਰ ਲਈਏ ਮਗਰੋਂ ਵੀ ਮਹਾਰਾਜ ਕੀ ਕਹਿ ਕੇ ਗਏ ਆ, ਨਹੀਂ ਪਤਾ ਲੱਗਣਾ ਸੁਣੇ ਬਿਨਾਂ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜੋ ਉਹਨੇ ਦਿੱਤਾ ਹੈ। ਸਿਆਣੇ ਕਹਿੰਦੇ ਆ ਨਾ ਵੀ ਤੁਹਾਡੇ ਸਾਹਮਣੇ ਪਾਣੀ ਦਾ ਗਲਾਸ ਪਿਆ ਹੈ, ਅੱਧਾ ਪਾਣੀ ਨਾਲ ਭਰਿਆ ਹੋਇਆ ਹੈ। ਆਪਾਂ ਪਤਾ ਕੀ ਕਵਾਂਗੇ ਵੀ ਅੱਧਾ ਖਾਲੀ ਹੈ, ਜਾਂ ਕੋਈ ਕਹੇਗਾ ਵੀ ਅੱਧਾ ਭਰਿਆ ਹੈ। ਸੋਚ, ਇੱਕ ਨੇ ਵੇਖ ਲਿਆ ਵੀ ਅੱਧਾ ਭਰਿਆ ਹੈ, ਇੱਕ ਨੇ ਕਹਤਾ ਵੀ ਅੱਧਾ ਖਾਲੀ ਹੈ। ਹੁਣ ਭਰੇ ਵਾਲਾ ਪਾਸਾ ਵੇਖਣਾ ਕਿ ਖਾਲੀ ਵਾਲਾ ਵੇਖਣਾ? ਅੱਧਾ ਭਰਿਆ ਵੀ ਤਾਂ ਕਹਿ ਸਕਦਾ, ਜ਼ਰੂਰੀ ਹੈ ਵੀ ਖਾਲੀ ਵੇਖਣਾ ਹੈ? ਜ਼ਰੂਰੀ ਨਹੀਂ ਵੀ ਜੋ ਨਹੀਂ ਦਿੱਤਾ ਉਹਨੇ ਉਹੀ ਵੇਖਣਾ, ਜਿਹੜਾ ਦਿੱਤਾ ਉਹ ਤੇ ਵੇਖ ਲੈ। ਸਾਰਾ ਕੁਝ ਦੇਤਾ, ਖੁਸ਼ੀਆਂ ਦੇਤੀਆਂ, ਇੱਕ ਚੀਜ਼ ਨਾ ਉਹ ਦੇਵੇ ਨਾ, ਬਸ ਆਹ ਨਹੀਂ ਦਿੱਤਾ ਮੈਨੂੰ, ਹੋਰ ਸਭ ਕੁਝ ਦੇਤਾ ਪਰਮਾਤਮਾ ਨੇ, ਤੇ ਸਭ ਕੁਝ ਵੀ ਤਾਂ ਦੇ ਹੀ ਦਿੱਤਾ, ਤੈਨੂੰ ਦੁੱਖ ਕਾਹਦਾ ਹੈ? ਉਹਦੇ ਬੰਨੀ ਵੇਖ, ਜਿਹੜਾ ਤੈਨੂੰ ਮਿਲਿਆ ਉਹਨੂੰ ਵੀ ਨਹੀਂ ਮਿਲਿਆ, ਜਿਹੜਾ ਤੇਰੇ ਕੋਲ ਆ ਉਹ ਦੂਜੇ ਕੋਲ ਵੀ ਹੈ ਨਹੀਂ। ਬਾਣੀ ਦਾ ਕਥਨ ਹੈ, ਤੇਰੇ ਆਉਣ ਤੋਂ ਪਹਿਲਾਂ ਉਹ ਤੇਰੇ ਰਿਜ਼ਕ ਦਾ ਪ੍ਰਬੰਧ ਕਰਦਾ ਕਿਵੇਂ ਨਾ ਕਿਵੇਂ। ਪਹਿਲੋਂ ਦੇ ਤੈਂ ਰਿਜ਼ਕ ਸੰਬਾਹਾ, ਪਹਿਲਾਂ ਤੈਨੂੰ ਰਿਜ਼ਕ ਦਾ ਪ੍ਰਬੰਧ ਕੀਤਾ ਤੇਰੇ ਆਉਣ ਤੋਂ ਪਹਿਲਾਂ। ਪਿੱਛੋਂ ਦੇ ਤੈ ਜੰਤ ਉਪਾਹਾ, ਪਿੱਛੋਂ ਜੀਵਾਂ ਨੂੰ ਉਹ ਪੈਦਾ ਕਰਦਾ ਹੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਸ਼ਬਦ ਸੁਣ, ਤੈਨੂੰ ਚਿੰਤਾ ਨਹੀਂ ਰਵੇਗੀ ਕਦੇ। ਸ਼ਬਦਾਂ ਰਾਹੀਂ ਸਮਝਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਫਿਰ ਸਾਡੀ ਚਿੰਤਾ ਦੂਰ ਕਰਦੇ। ਭਰੋਸਾ ਰੱਖ ਕੇ ਜੁੜਿਆ ਰਹੋ। ਸੋਚਿਆ ਨਹੀਂ ਸੀ ਸੰਗਤਾਂ ਤੇ ਇੰਨੀ ਕਿਰਪਾ ਹੋ ਜਾਏਗੀ। ਸੋਚ ਰਹੀਆਂ ਨੇ ਸੰਗਤਾਂ, ਪੁੱਛਦੀਆਂ ਨੇ ਵੀ 1.25 ਲੱਖ ਮੂਲ ਮੰਤਰ ਦਾ ਪਾਠ ਕਿਵੇਂ ਕਰੀਏ ਜੀ? ਆਖੋ ਸਤਨਾਮ। ਤੇ ਕਈਆਂ ਨੇ ਕਰ ਵੀ ਲਿਆ। ਇਹ ਉਹਦੀ ਰਹਿਮਤ ਆ, ਉਹ ਬਖਸ਼ਿਸ਼ ਹੈ ਪਰਮਾਤਮਾ ਦੀ। ਉਹ ਮਿਹਰਬਾਨ ਹੈ, ਸੇਵਾ ਲੈਂਦਾ ਹੈ। ਦੁਨੀਆ ਕੀਆਂ ਵਡਿਆਈਆਂ ਕਬ ਨਾ ਆਵੈ ਕੰਮ, ਦੁਨੀਆ ਦੀਆਂ ਗੱਲਾਂ ਵਿੱਚ ਤੇ ਦੁਨੀਆ ਦੀਆਂ ਵਡਿਆਈਆਂ ਵਿੱਚ ਨਾ ਆ। ਇਹ ਸੋਚਿਆ ਕਰ ਵੀ ਸਾਥ ਕਿਸੇ ਨੇ, ਅਸਲੀ ਮਿੱਤਰ ਸੱਜਣ ਹੁੰਦਾ ਨਾ ਜਿਹੜਾ, ਉਹ ਵੀ ਅੰਤ ਵੇਲੇ ਇਹੀ ਕਹਿ ਕੇ ਮੁੜਿਆ ਆਉਂਦਾ ਕਿ ਪ੍ਰਮਾਤਮਾ ਦਾ ਭਾਣਾ ਹੈ, ਨਹੀਂ ਸਾਥ ਦੇ ਸਕਦਾ ਨਾ। ਇਹ ਉਹਨਾਂ ਦੀਆਂ ਗੱਲਾਂ 'ਚ ਆ ਕੇ ਕਹਿ ਦਿੰਦਾ ਵੀ ਨਹੀਂ ਨਹੀਂ, ਲੋਕ ਤੇ ਇਦਾਂ ਕਹਿੰਦੇ ਆ, ਲੋਕ ਬਹੁਤ ਕੁਝ ਕਹਿੰਦੇ ਆ। ਨਾਮ ਬਿਨਾ ਸਭ ਕੂੜ ਗਾਲੀ ਹੋਛੀਆਂ, ਨਾਮ ਬਿਨਾ ਸਭ ਕੂੜ ਹੈ ਤੇ ਗੱਲਾਂ ਸਾਰੀਆਂ ਹੋਛੀਆਂ ਨੇ। ਨਾਮ ਤੋਂ ਬਿਨਾ ਹੋਛੀਆਂ ਗੱਲਾਂ ਉਹਨਾਂ 'ਚ ਹੈ ਨਹੀਂ ਕੁਛ।
ਗੁਰੂ ਦੀ ਇੱਕ ਗੱਲ ਸੁਣ ਲਾ, ਤੈਨੂੰ ਇੱਕ ਨਹੀਂ ਤਾਰ ਦੇਣਾ। ਆਖੋ ਸਤਨਾਮ। ਦੁਨੀਆ ਦੀਆਂ ਹਜ਼ਾਰਾਂ ਸੁਣੀ ਚੱਲ, ਕੋਈ ਕੰਮ ਆਉਣ ਵਾਲੀਆਂ ਨਹੀਂ ਆ। ਬਾਣੀ ਨੇ ਕਹਿਤਾ ਨਾ, ਨਾਮ ਬਿਨਾ ਸਭ ਕੂੜ, ਗੱਲ ਹੀ ਹੋਛੀਆਂ, ਗੱਲਾਂ ਨਾਲ ਬਹੁਤ ਕੁਝ ਹੋ ਸਕਦਾ ਹੈ। ਹਰ ਜਸ ਸੁਣੇ ਨਾ ਹਰ ਗੁਣ ਗਾਵੇ, ਬਾਤਨ ਹੀ ਅਸਮਾਨ ਗਿਰਾਵੇ। ਗੱਲਾਂ ਏਡੀ ਏਡੀਆਂ ਕਰ ਸਕਦਾ ਬੰਦਾ ਕਿ ਰੱਬ ਨੂੰ ਡੇਗਣ ਵਾਲੀਆਂ ਗੱਲਾਂ ਕਰਦਾ। ਬਾਤਨ ਹੀ ਅਸਮਾਨ ਗਿਰਾਵੇ। ਦੁਨੀਆ ਕੀਆਂ ਵਡਿਆਈਆਂ ਕਬ ਨਾ ਆਵੇ ਕਾਮ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤੂੰ ਚਿੰਤਾ ਨਾ ਕਰਿਆ ਕਰ, ਗੁਰੂ ਦੀ ਸੁਣਿਆ ਕਰ, ਉਹ ਬਹੁਤ ਮਿਹਰਬਾਨ ਹੈ। ਮਿਹਰਬਾਨ ਸਾਹਿਬ ਮਿਹਰਬਾਨ, ਮਿਹਰਬਾਨ ਭਾਵ ਦਇਆ ਕਰਨ ਵਾਲਾ। ਸਾਹਿਬ ਮੇਰਾ ਮਿਹਰਬਾਨ, ਮੇਰਾ ਮਾਲਕ ਪ੍ਰਭੂ ਇੱਕ ਦਿਨ ਨਹੀਂ ਸਦਾ ਦਇਆ ਕਰਨ ਵਾਲਾ ਹੈ। ਜਿਹੜਾ ਇੱਕ ਜੀਵ ਨੂੰ ਨਹੀਂ, ਜੀ ਸਗਲ ਕਉ, ਸਭ ਨੂੰ ਦੇ ਦਾਨ, ਸਾਰੇ ਜੀਵਾਂ ਨੂੰ ਸਭ ਪਦਾਰਥਾਂ ਦਾ ਦਾਨ ਦੇਣ ਵਾਲਾ ਹੈ ਉਹ ਪਰਮਾਤਮਾ। ਤੂੰ ਕਾਹੇ ਡੋਲੈ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਜਿਹਨੇ ਸਿਰਜਣਾ ਕੀਤੀ ਹੈ। ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ। ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੈਗਾ ਸਿਰਜਣਹਾਰ। ਹੁਣ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਤੂੰ ਡੋਲਣਾ ਕੋਈ ਗੱਲ ਨਹੀਂ, ਦੁੱਖ ਆਇਆ ਸੁੱਖ ਵੀ ਆਏਗਾ, ਸੁੱਖ ਆਇਆ ਦੁੱਖ ਵੀ ਜ਼ਰੂਰ ਆਊ। ਇਹ ਹੋ ਨਹੀਂ ਸਕਦਾ ਕਦੇ ਇੱਕ ਚੀਜ਼ ਨਹੀਂ ਰਹਿੰਦੀ ਹੁੰਦੀ ਜ਼ਿੰਦਗੀ ਵਿੱਚ, ਆਉਂਦੇ ਰਹਿੰਦੇ ਆ ਦੁੱਖ ਸੁੱਖ। ਅਰਦਾਸ ਕਰਦਾ ਰਹਿ, ਮਾਲਕਾ ਤੈਥੋਂ ਵੱਡਾ ਕੋਈ ਨਹੀਂ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਦੁੱਖ ਤੇ ਸੁੱਖ ਤੇਰੇ ਪਾਸ ਹੈ।
ਤੂੰ ਰਹਿਮਤ ਕਰ, ਜਿਵੇਂ ਤੂੰ ਚਲਾਉਣਾ ਠੀਕ ਹੈ, ਮੈਂ ਤੇਰੀ ਰਜ਼ਾ 'ਚ ਪੂਰਾ ਖੁਸ਼ ਹਾਂ। ਤੂੰ ਜਿਵੇਂ ਕਰਦਾ ਉਹ ਸਭ ਠੀਕ ਹੈ, ਮੇਰੇ ਕਰਮਾਂ 'ਚ ਸੀ। ਜੇ ਅੱਜ ਮੈਨੂੰ ਦੁੱਖ ਮਿਲਿਆ ਨਾ, ਤਾਂ ਵੀ ਮੇਰੇ ਕਰਮ ਮਾੜੇ ਸੀ, ਮੈਂ ਮਾੜਾ ਕੀਤਾ ਹੋਣਾ ਕਦੇ ਕਿਸੇ ਜਨਮ 'ਚ ਕੀਤਾ ਹੋਣਾ। ਤੂੰ ਮੈਨੂੰ ਆਹ ਨਹੀਂ ਦਿੱਤਾ, ਮੇਰੀ ਔਕਾਤ ਹੀ ਇੰਨੀ ਕੁ ਸੀ, ਕੋਈ ਗੱਲ ਨਹੀਂ, ਤੂੰ ਜੋ ਕੀਤਾ ਤੂੰ ਠੀਕ ਕੀਤਾ, ਗਲਤ ਤੂੰ ਕਰ ਹੀ ਨਹੀਂ ਸਕਦਾ। ਤੂੰ ਜੋ ਕਰਦਾ ਉਹ ਇੱਕ ਵਾਰੀ ਕਰਦਾ, ਦੂਜੀ ਵਾਰੀ ਕਰਦੇ ਹੀ ਨਹੀਂ। ਉਹ ਕਿਹੜਾ ਭੁਲੱਕੜ ਹੈ, ਉਹ ਕਿਹੜਾ ਭੁੱਲਦਾ ਹੈ? ਨਹੀਂ ਭੁੱਲਦਾ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਤੈਨੂੰ ਮੋਢੇ ਤੇ ਹੱਥ ਰੱਖ ਕੇ ਆਖਦੇ ਆ, ਤੂੰ ਕਾਹੇ ਡੋਲੇ ਪ੍ਰਾਣੀਆਂ, ਤੁਧ ਰਾਖੇਗਾ ਸਿਰਜਣਹਾਰ, ਤੂੰ ਘਬਰਾਉਂਦਾ ਕਿਉਂ ਆ? ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਪੈਦਾ ਕਰਨ ਵਾਲਾ ਮਾਲਕ ਤੇਰੀ ਜ਼ਰੂਰ ਰੱਖਿਆ ਕਰੇਗਾ। ਜਿਨ ਪਦਾਇਸ ਤੂੰ ਕੀਆ, ਤੈਨੂੰ ਪੈਦਾ ਕਿਹਨੇ ਕੀਤਾ, ਤੈਨੂੰ ਬਣਾਇਆ ਕਿਹਨੇ ਆ, ਜੋਤ ਕਿਹਨੇ ਰੱਖੀ ਹੈ, ਸਰੀਰ ਕਿਹਨੇ ਬਣਾਇਆ? ਪਰਮਾਤਮਾ ਨੇ। ਜਿਨ ਪਦਾਇਸ ਤੂੰ ਕੀਆ, ਸੋਈ ਦੇ ਆਧਾਰ, ਉਹੀ ਤਾਂ ਆਸਰਾ ਦੇਣ ਵਾਲਾ ਹੈ। ਆਧਾਰ ਭਾਵ ਆਸਰਾ, ਸੋਈ ਦੇ ਆਧਾਰ। ਜਿਨ ਉਪਾਈ ਮੇਦਨੀ, ਮੇਦਨੀ ਭਾਵ ਧਰਤੀ, ਜਿਹਨੇ ਧਰਤੀ ਬਣਾਈ, ਜਿਹਨੇ ਸ੍ਰਿਸ਼ਟੀ ਸਾਜੀ, ਸਾਰ ਭਾਵ ਸੰਭਾਲ। ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਉਹੀ ਸਾਰ ਕਰਨ ਵਾਲਾ ਹੈ। ਪਰ ਤੂੰ ਰਹਿਣਾ ਸਿੱਖ ਲੈ ਉਹਦੀ ਰਜ਼ਾ 'ਚ। ਕਿਉਂ ਡੋਲਿਆ ਡੋਲਿਆ ਫਿਰਦਾ? ਪਰਹੇਜ ਰੱਖ, ਅੰਦਰ ਸਾਫ਼ ਕਰ ਲੈ। ਨਿੰਦਿਆ ਈਰਖਾ ਦੁਐਤ ਕੱਢ ਕੇ, ਚਿੰਤਾ ਛੱਡ ਕੇ, ਚਾਰ ਕੁ ਦਿਨ ਜ਼ਿੰਦਗੀ ਮਿਲੀ ਹੈ, ਮਹਾਰਾਜ ਕਹਿੰਦੇ ਇਹਨੂੰ ਜਿਉਣਾ ਸਿੱਖ ਲੈ। ਬਾਣੀ ਕੇਵਲ ਪਰਲੋਕ ਦੀਆਂ ਗੱਲਾਂ ਨਹੀਂ ਕਰਦੀ, ਬਾਣੀ ਇੱਥੋਂ ਦੀਆਂ ਗੱਲਾਂ ਵੀ ਕਰਦੀ ਹੈ ਵੀ ਤੂੰ ਧਰਤੀ ਤੇ ਕਿਵੇਂ ਰਹਿਣਾ, ਕੱਲੀਆਂ ਤਾਂ ਵਾਲੀਆਂ ਗੱਲਾਂ ਹੀ ਨਹੀਂ। ਸੁਣਿਆ ਸੀ ਨਾ ਵੀ ਇੱਥੇ ਸਵਰਗ, ਇੱਥੇ ਸਵਰਗ 'ਚ ਕਿਵੇਂ ਰਹਿਣਾ। ਜਿਨ ਪਦਾਇਸ ਤੂੰ ਕੀਆ ਸੋਈ ਦੇ ਆਧਾਰ, ਜਿਨ ਉਪਾਈ ਮੇਦਨੀ ਸੋਈ ਕਰਦਾ ਸਾਰ, ਉਹੀ ਸੰਭਾਲ ਕਰਦਾ। ਫਿਰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਘਟ ਘਟ ਮਾਲਕ ਦਿਲਾਂ ਕਾ, ਅੰਦਰ ਦੀਆਂ ਜਾਣਨ ਵਾਲਾ।
ਮਿਹਨਤ ਕਰਦਾ ਰਹੇ। ਵੇਖੋ, ਦਿਮਾਗ ਜਾਨਵਰਾਂ ਕੋਲ ਹੈਗਾ, ਇਹ ਨਹੀਂ ਵੀ ਹੈ ਨਹੀਂ, ਪੰਛੀਆਂ ਪਸ਼ੂਆਂ ਕੋਲ ਹੈਗਾ, ਪਰ ਜਿੰਨਾ ਮਨੁੱਖ ਕੋਲ ਆ ਉਨਾ ਨਹੀਂ। ਜੋ ਮਨੁੱਖਾ ਦੇਹੀ, ਜੋ ਇਹ ਗਿਫਟ ਪਰਮਾਤਮਾ ਵੱਲੋਂ ਮਿਲਿਆ ਨਾ ਮਨੁੱਖਾ ਦੇਹੀ, ਇਹਦੇ ਵਿੱਚ ਰਹਿ ਕੇ ਬੰਦਾ ਚਾਹੇ ਜੋ ਮਰਜ਼ੀ ਹੈ ਕਰ ਸਕਦਾ, ਇੰਨਾ ਕੁ ਦਿਮਾਗ ਦਿੱਤਾ ਹੈ ਪਰਮਾਤਮਾ ਨੇ। ਜ਼ਿੰਦਗੀ ਸਵਰਗ ਵਰਗੀ ਜਿਉਂ ਸਕਦਾ ਹੈ, ਸਵਰਗੀ ਜ਼ਿੰਦਗੀ ਜਿਉਂ ਸਕਦਾ। ਇੱਕ ਬੰਦੇ ਕੋਲ ਹੀ ਬੁੱਧੀ ਹੈ ਵੀ ਉਹ ਮਿਹਨਤ ਕਰਕੇ ਕੁਛ ਵੀ ਕਰ ਸਕਦਾ ਹੈ। ਹੌਲੀ ਹੌਲੀ ਸੋਝੀ ਆਉਂਦੀ ਹੈ। ਬਾਣੀ ਨਾਲ ਜੁੜਿਆ ਤਾਂ ਪਤਾ ਹੀ ਨਹੀਂ ਸੀ ਪਹਿਲਾਂ ਕਿਸੇ ਗੱਲ ਦਾ। ਹੌਲੀ ਹੌਲੀ ਜਦੋਂ ਆਪਾਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ, ਤੇ ਗੁਰੂ ਫਿਰ ਰੌਸ਼ਨੀ ਦਿੰਦਾ, ਚਾਨਣ ਦਿੰਦਾ, ਨਹੀਂ ਪਤਾ ਲੱਗਦਾ। ਇੱਕ ਮਨੁੱਖਾ ਸਰੀਰ ਹੀ ਹੈ ਤੇ ਇੰਨਾ ਵਧੀਆ ਤੈਨੂੰ ਪਰਮਾਤਮਾ ਨੇ ਸਾਧਨ ਦਿੱਤਾ ਓਏ, ਉਹਨੂੰ ਤੂੰ ਦੁਨੀਆ ਬਾਰੇ ਸੋਚ ਸੋਚ ਕੇ ਲੰਘਾਈ ਜਾਂਦਾ ਸਮਾਂ, ਹੋਰਾਂ ਬਾਰੇ ਸੋਚ ਸੋਚ ਲੰਘਾਈ ਜਾਂਦਾ, ਨਸ਼ਿਆਂ 'ਚ ਪਾ ਕੇ ਲੰਘਾਈ ਜਾਂਦਾ। ਐਡੀ ਵੱਡੀ ਤਾਂ ਕੋਈ ਚੀਜ਼ ਹੀ ਹੈ ਨਹੀਂ ਜਿੱਡੀ ਤੈਨੂੰ ਮਾਲਕ ਨੇ ਬਖਸ਼ਤੀ। ਤੇਰਾ ਕਰਮ ਚੰਗਾ ਸੀ, ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਣ ਕੀ, ਇਹ ਤੇਰੀ ਵਰੀ। ਦੇਵਤਿਆਂ ਵਰਗਾ ਜੀਵਨ, 84 ਲੱਖ ਜੋਨ ਅਪਾਈ ਮਾਨਸ ਕੋ ਪ੍ਰਭ ਦੀ ਵਡਿਆਈ। ਇੱਕ ਮਨੁੱਖਾ ਜਨਮ ਆ, ਬੱਚਾ ਬੈਠਾ, ਸਰੀਰ ਦੇਤਾ ਪਰਮਾਤਮਾ ਨੇ, ਭਾਵਾਂ ਜਹਾਜ਼ਾਂ ਤੇ ਚੜ੍ਹ ਜਾ, ਉਹਦਾ ਤੇਰੀ ਹਿੰਮਤ ਹੈ ਹੁਣ। ਘਟ ਘਟ ਮਾਲਕ ਦਿਲਾਂ ਕਾ ਸੱਚਾ ਪਰਵਰਦਗਾਰ। ਹਰੇਕ ਸਰੀਰ ਵਿੱਚ ਵਸਣ ਵਾਲਾ ਮਾਲਕ ਸਾਰੇ ਜੀਵਾਂ ਦਾ ਦਿਲਾਂ ਦੀਆਂ ਜਾਣਨ ਵਾਲਾ ਹੈ, ਦਿਲਾਂ ਦਾ ਮਾਲਕ ਹੈ ਉਹ, ਸਦਾ ਕਾਇਮ ਰਹਿਣ ਵਾਲਾ ਤੇ ਸਭ ਨੂੰ ਪਾਲਣ ਵਾਲਾ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ। ਕੁਦਰਤ ਦੀਆਂ ਗੱਲਾਂ, ਉਹ ਪਰਮਾਤਮਾ ਦੀਆਂ ਗੱਲਾਂ ਅਸੀਂ ਨਹੀਂ ਜਾਣ ਸਕਦੇ, ਉਹਦਾ ਮੁੱਲ ਹੀ ਨਹੀਂ ਪੈ ਸਕਦਾ। ਉਹ ਸਭ ਤੋਂ ਵੱਡਾ ਹੈ, ਉਹਨੂੰ ਕਿਸੇ ਦੀ ਮੁਹਤਾਜੀ ਨਹੀਂ ਹੈ। ਤੂੰ ਉਹਦੇ ਚਰਨਾਂ ਤੇ ਢਹਿ ਜਾ, ਉਹ ਦੇਣ ਲੱਗਿਆ ਕਿਸੇ ਤੋਂ ਪੁੱਛੇਗਾ ਥੋੜ੍ਹੀ ਵੀ ਮੈਂ ਆਹ ਚੀਜ਼ ਦੇ ਦਿਆਂ ਕਿ ਨਾ ਇਹਨੂੰ, ਉਹਨੂੰ ਚੇਫ ਨਹੀਂ ਨਾ ਕਿਸੇ ਦੀ। ਕੁਦਰਤ ਕੀਮ ਨਾ ਜਾਣੀਐ ਵੱਡਾ ਬੇਪਰਵਾਹ ਹੋ। ਪਰ ਇੱਥੇ ਮਹਾਰਾਜ ਨੇ ਇੱਕ ਗੱਲ ਕਹਿਤੀ ਆ ਕੇ ਗਾਂਹ ਸ਼ਬਦ ਵਿੱਚ, ਉਹ ਇਹ ਕਹਿਤੀ ਵੀ ਇੱਕ ਤੈਨੂੰ ਡਿਊਟੀ ਨਿਭਾਉਣੀ ਪਊ। ਉਹ ਕਿਹੜੀ? ਇੰਨਾ ਕੁਛ ਮਹਾਰਾਜ ਨੇ ਕਹਿ ਕੇ ਹੁਣ ਤਕਰੀਬਨ ਇਹ ਲਾਸਟ ਪੰਕਤੀ ਦੇ ਨੇੜੇ ਮਹਾਰਾਜ ਨੇ ਇੱਕ ਡਿਊਟੀ ਲਾਤੀ, ਫਿਰ ਵੀ ਉਹ ਸਭ ਕੁਝ ਕਰਨ ਵਾਲਾ ਕਰੇਗਾ ਵੀ, ਪਰ ਤੂੰ ਇੱਕ ਕੰਮ ਕਰਿਆ ਕਰੋ। ਕਿਹੜਾ? ਕਰ ਬੰਦੇ ਤੂੰ ਬੰਦਗੀ, ਜਿਚਰ ਘਟ ਮੈਂ ਸਾਹ। ਘਟ ਭਾਵ ਅੰਦਰ ਵੀ ਜਿੰਨਾ ਕੁ ਚਿਰ ਤੇਰੇ 'ਚ ਸਾਹ ਨੇ ਬਸ ਤੂੰ ਬੰਦਗੀ ਕਰ ਲਈ। ਆਖੋ ਸਤਨਾਮ। ਇਹ ਵੀ ਕਿਹਾ ਵੀ ਉਹ ਸਭ ਕੁਝ ਕਰ ਸਕਦਾ, ਪਰ ਇੱਕ ਡਿਊਟੀ ਵੀ ਲਾਈ ਹੈ ਨਾਲ ਵੀ ਤੈਨੂੰ ਆਹ ਕੰਮ ਕਰਨਾ ਪਊ। ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੈਂ ਸਾਹੋ, ਜਿੰਨਾ ਚਿਰ ਤੇਰੇ ਅੰਦਰ ਸਾਹ ਹੈ ਤੂੰ ਬੰਦਗੀ ਕਰਦਾ ਰਹਿ, ਬੰਦਗੀ ਕਰਦੇ ਦੇ ਸਵਾਸ ਪੂਰੇ ਹੋਣ। ਤੂੰ ਸਮਰੱਥ ਅਕਥ ਅਗੋਚਰ ਜੀਉ ਪਿੰਡ ਤੇਰੀ ਰਾਸ। ਤੂੰ ਸਮਰੱਥ ਭਾਵ ਸਭ ਤਾਕਤਾਂ ਦਾ ਮਾਲਕ, ਤੇਰੇ ਸਰੂਪ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਗਿਆਨ ਇੰਦਰੀਆਂ ਦੇ ਰਾਹੀਂ ਤੇਰੇ ਤੱਕ ਪਹੁੰਚ ਨਹੀਂ ਹੋ ਸਕਦੀ। ਅਸਾਂ ਜੀਵਾਂ ਦਾ ਇਹ ਸਰੀਰ ਤੇ ਜਿੰਦ ਤੇਰੀ ਦਿੱਤੀ ਹੋਈ ਹੈ, ਤੇਰੀ ਰਹਿਮ ਨਾਲ ਹੀ ਸੁੱਖ ਮਿਲਦਾ। ਰਹਿਮ ਤੇਰੀ ਸੁਖ ਪਾਇਆ ਸਦਾ, ਸਦਾ ਤੇਰੀਆਂ ਰਹਿਮਤਾਂ ਨਾਲ ਹੀ ਸੁੱਖ ਮਿਲਦਾ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਮੇਰੀ ਨਾਨਕ ਦੀ, ਮੇਰੀ ਨਿਮਾਣੇ ਦੀ ਤਾਂ ਇਹ ਅਰਦਾਸ ਹੈ। ਹੁਣ ਕਈ ਇੱਥੇ ਵਿਸ਼ਰਾਮ ਨਹੀਂ, ਇਹਦਾ ਵਿਸ਼ਰਾਮ ਇੱਥੇ ਆ। ਰਹਿਮ ਤੇਰੀ ਸੁਖ ਪਾਇਆ ਸਦਾ, ਨਾਨਕ ਕੀ ਅਰਦਾਸ। ਕਈ ਵਾਰ ਆਪਾਂ ਪੜ੍ਹਦੇ ਨਾ, ਰਹਿਮ ਤੇਰੀ ਸੁਖ ਪਾਇਆ ਸਦਾ ਨਾਨਕ ਕੀ ਅਰਦਾਸ। ਨਹੀਂ, ਰਹਿਮ ਤੇਰੀ ਸੁਖ ਪਾਇਆ ਸਦਾ, ਕਿ ਸਦਾ ਤੇਰੀ ਰਹਿਮਤ ਨਾਲ ਸੁਖ ਪਾਇਆ, ਮੇਰੀ ਤੇ ਅਰਦਾਸ ਹੈ। ਨਾਨਕ ਦੀ ਵੀ ਸਦਾ ਤੇਰੇ ਦਰ ਤੇ ਇਹੀ ਅਰਦਾਸ ਹੈ ਕਿ ਤੇਰੀ ਬੰਦਗੀ ਦਾ ਮੈਨੂੰ ਸੁੱਖ ਮਿਲਦਾ ਰਹੇ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।